ਆਪਣਾ ਜਵਾਰ ਦੀ ਵਾਢੀ ਦਾ ਕੰਮ ਨਿਬੜ ਗਿਆ ਤੇ ਆਪਾਂ ਮਸ਼ੀਨ ਲੈ ਕੇ ਚੱਲੇ ਹਾਂ ਅੱਗੇ ਮੱਕੀ ਦੇ ਸੀਜ਼ਨ ਤੇ। ਜਿਹੜੀ ਇਹ ਤੁਸੀਂ ਮਸ਼ੀਨ ਦੇਖ ਰਹੇ ਹੋ, ਇਹ ਆਪਣੀ ਚਾਰ ਨੰਬਰ ਮਸ਼ੀਨ ਆ। ਅੱਜ ਸਵੇਰ ਤੋਂ ਆਪਾਂ ਇਹ ਮਸ਼ੀਨ ਨੂੰ ਰੋਡ ਤੇ ਲਿਆਉਣ ਵਾਸਤੇ ਤਿਆਰ ਕਰ ਰਹੇ ਹਾਂ। ਪਹਿਲਾਂ ਇਹਨੂੰ ਸਾਫ਼ ਕੀਤਾ ਮਸ਼ੀਨ ਨੂੰ, ਫਿਰ ਕਟਰ ਦੇ ਨਟ ਨੁੱਟ ਪਾਏ, ਮੋਟਰਸਾਈਕਲ ਲੱਦਿਆ, ਟੈਂਕ ਜਿਹੜਾ ਸਮਾਨ ਰੱਖਣਾ ਸੀ ਉਹ ਰੱਖਿਆ। ਤੇ ਜੇ ਟਾਈਮ ਦੀ ਗੱਲ ਕਰੀਏ ਤਾਂ ਹੁਣ ਗਿਆਰਾਂ ਵੱਜ ਗਏ ਤੇ ਮਸ਼ੀਨ ਆ ਜਿਹੜੀ ਆਪਣੀ ਰੋਡ ਤੇ ਜਾਣ ਵਾਸਤੇ ਤਿਆਰ ਆ। ਬਾਕੀ ਲੈਂਦੇ ਹਾਂ ਰੱਬ ਦਾ ਨਾਮ ਤੇ ਕਰਦੇ ਹਾਂ ਫਿਰ ਅੱਜ ਦਾ ਸਫ਼ਰ ਸ਼ੁਰੂ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਤੁਹਾਡਾ ਫਿਰ ਤੋਂ ਇੱਕ ਨਵੀਂ ਵੀਡੀਓ 'ਚ। ਸ਼ੁਰੂ ਕਰਦੇ ਹਾਂ ਅੱਜ ਦਾ vlog. ਕਿਉਂ ਮੁੰਡਿਓ, ਤਿਆਰ ਆ ਮਸ਼ੀਨ? ਓਕੇ ਆ, ਚੱਲੀਏ ਫਿਰ? ਨਟ ਨੁੱਟ ਓਕੇ ਨੇ ਗੁਰੀ ਸਾਰੇ? ਲਈਏ ਰੱਬ ਦਾ ਨਾਮ? ਬਸ ਠੀਕ ਆ, ਤੇ ਚਲੋ ਕਰਦੇ ਹਾਂ ਅੱਜ ਦਾ ਸਫ਼ਰ ਸ਼ੁਰੂ ਫਿਰ ਆਪਣਾ।
ਫੁੱਲਾਂ ਵਾਲਾ ਛੱਡ ਕੇ ਜੋ ਬਾਗ ਨਾ ਭੰਡੋ, ਰੋਕਦਾ ਨੀ ਤੁਹਾਨੂੰ ਕੋਈ ਕੈਨੇਡਾ ਜਾਣ ਤੋਂ, ਪਰ ਉੱਥੇ ਜਾ ਕੇ ਬਾਈ ਜੀ ਪੰਜਾਬ ਨਾ ਭੰਡੋ। ਰੋਕਦਾ ਨੀ ਤੁਹਾਨੂੰ ਕੋਈ ਵਲੈਤ ਜਾਣ ਤੋਂ, ਪਰ ਉੱਥੇ ਜਾ ਕੇ ਬਾਈ ਜੀ ਪੰਜਾਬ ਨਾ ਭੰਡੋ।
ਗੁਰੀ, ਉਹ ਸੋਹਣੇ ਗੁਰੀ, ਉੱਠੋ ਬਾਈ, ਦਿਨ ਚੜ੍ਹ ਗਿਆ। ਸੋਹਣੇ ਉੱਠੋ, ਚਾਹ ਪੀਏ ਆ ਜਾਓ।
ਆਪਾਂ ਰਾਤ ਗਿਆਰਾਂ ਕੁ ਵਜੇ ਆਪਣੇ ਠਿਕਾਣੇ ਤੋਂ ਚੱਲੇ ਸੀ ਮਸ਼ੀਨ ਲੈ ਕੇ। ਜੇ ਹੁਣ ਟਾਈਮ ਦੀ ਗੱਲ ਕਰੀਏ ਤਾਂ ਸਾਢੇ ਛੇ ਹੋ ਗਏ ਤੇ ਆਪਾਂ ਢਾਬੇ ਤੇ ਰੁਕੇ ਹਾਂ ਚਾਹ ਪੀਣ ਵਾਸਤੇ। ਇੱਥੇ ਚਾਹ ਪੀਂਦੇ ਹਾਂ, ਚਾਹ ਪੀਣ ਤੋਂ ਬਾਅਦ ਫਿਰ ਚੱਲਾਂਗੇ ਅੱਗੇ। ਆਪਾਂ ਨੂੰ ਚੱਲਿਆਂ ਨੂੰ ਤਕਰੀਬਨ ਸਾਢੇ ਸੱਤ ਘੰਟੇ ਹੋ ਗਏ ਤੇ ਹੁਣ ਚਾਹ ਪਾਣੀ ਪੀਂਦੇ ਹਾਂ, ਅੱਧਾ ਘੰਟਾ ਆਰਾਮ ਕਰਦੇ ਹਾਂ, ਉਹ ਤੋਂ ਬਾਅਦ ਫਿਰ ਚੱਲਾਂਗੇ। ਆ ਜਾਓ ਮੁੰਡੇ, ਆ ਜਾਓ। ਕਿਵੇਂ ਹੋ? ਵਧੀਆ ਜੀ ਨੀਂਦ? ਚਾਹ ਪਾਣੀ ਪੀ ਲਿਆ ਆਪਾਂ ਨੇ, ਹੁਣ ਚੱਲਦੇ ਹਾਂ ਆਪਾਂ ਆਪਣੇ ਅਗਲੇ ਸਫ਼ਰ ਤੇ। ਤੇ ਚੱਲ ਵੀ ਮੁੰਡਿਆ, ਹੱਕ ਮਸ਼ੀਨ ਤੇ ਨਿਮੇੜੀਏ ਸਫ਼ਰ। ਜੇ ਆਪਾਂ ਆਪਣੇ ਸਫ਼ਰ ਦੀ ਗੱਲ ਕਰੀਏ ਤਾਂ ਇੱਥੋਂ ਵੀ ਆਪਣਾ ਸਫ਼ਰ ਹਾਲੇ ਤੀਹ ਪੈਂਤੀ ਘੰਟਿਆਂ ਦਾ, ਟਕਿਆਈ ਨਾਲ ਚੱਲੀ ਚੱਲਦੇ ਹਾਂ ਤੇ ਕੱਲ੍ਹ ਸ਼ਾਮ ਤੱਕ ਆਪਾਂ ਆਪਣੇ ਠਿਕਾਣੇ ਤੇ ਪਹੁੰਚ ਜਾਵਾਂਗੇ। ਚੱਲ ਵੀ ਗੁਰੀ, ਮਾਰ ਸੈਲਫ, ਲੈ ਰੱਬ ਦਾ ਨਾਮ। ਰਾਤ ਗਿਆਰਾਂ ਵਜੇ ਚੱਲੇ ਸੀ ਤੇ ਸਵੇਰੇ ਆਪਣੇ ਸਾਢੇ ਕੁ ਛੇ ਵਜੇ ਚਾਹ ਪੀਤੀ ਸੀ। ਚਾਹ ਪੀਣ ਤੋਂ ਬਾਅਦ ਹੁਣ ਟਾਈਮ ਇੱਕ ਵੱਜ ਗਿਆ ਤੇ ਆਪਾਂ ਢਾਬੇ ਤੇ ਗਏ ਰੋਟੀ ਪਾਣੀ ਖਾਣ। ਮਸ਼ੀਨ ਦੇ ਪਹਿਲਾਂ ਨਟ ਬੋਲਟ ਚੈੱਕ ਕਰਦੇ ਹਾਂ, ਉਹ ਤੋਂ ਬਾਅਦ ਫਿਰ ਰੋਟੀ ਪਾਣੀ ਖਾ ਕੇ ਅੱਧਾ ਘੰਟਾ ਕਰਾਂਗੇ ਆਰਾਮ, ਉਹ ਤੋਂ ਬਾਅਦ ਚੱਲਾਂਗੇ ਫਿਰ। ਕਿਉਂ ਗੁਰੀ, ਕੀ ਚੱਕਰ ਪੈ ਗਿਆ?
ਹਾਈ ਲੋ ਵਾਲਾ। ਬਸ ਠੀਕ ਆ। ਆਪਾਂ ਤਾਂ ਕਰਕੇ ਮਸ਼ੀਨ ਰੋਕਣ ਸਾਰ ਪਹਿਲਾਂ ਮਸ਼ੀਨ ਦੇ ਨਟ ਬੋਲਟ ਚੈੱਕ ਕਰਦੇ ਹੁੰਦੇ ਆ, ਤੇ ਆਉਂਦੇ ਹੋਏ ਜਾਂ ਤਾਂ ਕਸਣਾ ਭੁੱਲ ਗਏ ਰਾਤ ਹਾਈ ਲੋ ਸੈੱਟ ਕਰਕੇ ਮੁੰਡੇ, ਤੇ ਜਾਂ ਫਿਰ ਧੜਕ ਕੇ ਖੁੱਲ ਗਿਆ ਇਹ। ਵੈਸੇ ਅੱਜ ਤੱਕ ਖੁੱਲਿਆ ਨਹੀਂ ਇਹ, ਰਾਤ ਮੈਨੂੰ ਲੱਗਦਾ ਜਦੋਂ ਹਾਈ ਲੋ ਸੈੱਟ ਕੀਤਾ ਉਦੋਂ ਨਟ ਕਸਣਾ ਭੁੱਲ ਗਏ ਇਹ, ਤੇ ਰੋਡ ਤੇ ਆਉਂਦੇ ਆਉਂਦੇ ਖੁੱਲ ਗਿਆ ਇਹ। ਬਾਕੀ ਉਹਨਾਂ ਨੂੰ ਕੱਸਦੇ ਆ ਕਾਟਰਾ ਮਸ਼ੀਨ ਦਾ, ਉਹਦੇ ਨਟ ਬੋਲਟ ਦੇਖਦੇ ਆ, ਉਹਤੋਂ ਬਾਅਦ ਹੱਬਾਂ ਦੇ ਨਟ ਨੋਟ ਦੇਖ ਕੇ ਫਿਰ ਰੋਟੀ ਪਾਣੀ ਖਾਂਦੇ ਆ। ਟਾਈਮ ਦੋ ਵੱਜ ਗਏ, ਰੋਟੀ ਪਾਣੀ ਖਾ ਲਿਆ ਆਪਾਂ, ਘੰਟਾ ਕੁ ਢਾਬੇ ਤੇ ਰੁਕਿਆ ਤੇ ਦੁਬਾਰੋਂ ਲੱਗਾ ਚੱਲਣ ਹੁਣ ਆਪਣੇ ਸਫ਼ਰ ਤੇ। ਜਿਹੜਾ ਸਾਹਮਣੇ ਮੁੰਡਾ ਮੰਜੇ ਦੇ ਉੱਪਰ ਕੰਬਲ ਬੰਨ ਰਿਹਾ, ਉਹਦਾ ਕਾਰਨ ਇਹ ਆ ਵੀ ਜਿਹੜਾ ਬੰਦਾ ਟੈਂਕ ਦੇ ਵਿੱਚ ਪੈਂਦਾ ਉਹਨੂੰ ਧੁੱਪ ਲੱਗਦੀ ਆ ਖਾਸੀ, ਜਿਹਦੇ ਕਰਕੇ ਟੈਂਕ ਦੇ ਵਿੱਚ ਜਦੋਂ ਸੌਂਦੇ ਆ ਦਿੱਕਤ ਆਉਂਦੀ ਆ। ਤੇ ਮੁੰਡਾ ਕਹਿੰਦਾ ਵੀ ਆਪਾਂ ਕੰਬਲ ਬੰਨ ਕੇ ਛਾਂ ਕਰ ਲੈਂਦੇ ਆ, ਜਿਹੜਾ ਟੈਂਕ ਦੇ ਵਿੱਚ ਪਊਗਾ ਉਹ ਆਰਾਮ ਨਾਲ ਪੈ ਜੇ। ਬਾਕੀ ਕੰਬਲ ਬੰਨਿਆ ਗਿਆ, ਲੈਂਦੇ ਆ ਰੱਬ ਦਾ ਨਾਮ ਤੇ ਚੱਲਦੇ ਆ ਆਪਣੇ ਸਫ਼ਰ ਤੇ। ਚੱਲ ਵੀ ਗੁਰੀ। ਟਾਈਮ ਕਰੀਬ ਗਿਆਰਾਂ ਵੱਜ ਗਏ ਤੇ ਆਪਾਂ ਨੇ ਮਸ਼ੀਨ ਢਾਬੇ ਤੇ ਰੋਕਤੀ ਤੇ ਰੋਟੀ ਪਾਣੀ ਖਾਂਦੇ ਹਾਂ। ਰੋਟੀ ਪਾਣੀ ਖਾਣ ਤੋਂ ਬਾਅਦ ਦੁਬਾਰਾ ਸਫ਼ਰ ਸ਼ੁਰੂ ਕਰਾਂਗੇ ਆਪਾਂ। ਆਪਾਂ ਅੱਜ ਤੀਜੀ ਵਾਰ ਮਸ਼ੀਨ ਰੋਕੀ ਦਿਨ ਦੇ ਵਿੱਚ। ਪਹਿਲਾਂ ਸਵੇਰੇ ਸਾਢੇ ਕੁ ਛੇ ਵਜੇ ਚਾਹ ਪੀਣ ਨੂੰ ਰੋਕੀ ਸੀ, ਫਿਰ ਇੱਕ ਵਜੇ ਰੁਕੇ ਸੀ, ਨਾਲ ਰੋਟੀ ਖਾਧੀ ਸੀ, ਨਾਲੇ ਆਰਾਮ ਕੀਤਾ ਸੀ, ਤੇ ਹੁਣ ਗਿਆਰਾਂ ਵੱਜ ਗਏ ਤੇ ਹੁਣ ਦੁਬਾਰੋਂ ਆਪਾਂ ਰੋਟੀ ਪਾਣੀ ਖਾਣ ਵਾਸਤੇ ਮਸ਼ੀਨ ਰੋਕੀ ਆ। ਕੱਲ੍ਹ ਗਿਆਰਾਂ ਕੁ ਵਜੇ ਚੱਲੇ ਸੀ ਆਪਾਂ ਆਪਣੇ ਠਿਕਾਣੇ ਤੋਂ ਤੇ ਆਪਾਂ ਨੂੰ ਚੱਲਣ ਨੂੰ ਚੌਵੀ ਘੰਟੇ ਹੋ ਗਏ। ਆਪਾਂ ਨੇ ਆਪਣਾ ਤਿੰਨ ਹਿੱਸੇ ਸਫ਼ਰ ਨਿਬੇੜਤਾ, ਇੱਕ ਹਿੱਸਾ ਬਾਕੀ ਆ। ਰੋਟੀ ਪਾਣੀ ਖਾਂਦੇ ਹਾਂ ਤੇ ਉਹ ਤੋਂ ਬਾਅਦ ਦੁਬਾਰਾ ਸ਼ੁਰੂ ਕਰਦੇ ਹਾਂ ਆਪਣਾ ਸਫ਼ਰ। ਕਿਉਂ ਗੁਰੀ, ਥੱਕੇ ਥੁੱਕੇ ਤਾਂ ਨਹੀਂ ਬਾਲੇ?
ਨਹੀਂ ਬਈ।
ਹੈਂ?
ਨਹੀਂ ਨਹੀਂ, ਇੰਨੀ ਤਾਂ
ਆਇਆ ਵੀ ਇੱਕ ਤਾਂ ਰੋਡ ਵਧੀਆ, ਇਹ ਰੋਡ ਸਾਫ਼ ਆ, ਟੁੱਟਿਆ ਭੱਜਿਆ ਨਹੀਂ ਹੋਇਆ।
ਰੋਡ ਸਾਫ਼ ਆ ਨਾ।
ਬਾਕੀ ਐਂ ਵੀ ਜਿਵੇਂ ਕੱਲ ਰਾਤ ਨੂੰ ਮੈਂ ਚਲਾ ਲਈ ਸੀ, ਅੱਜ ਦਿਨੇ ਤਿੰਨੇ ਚਲਾ ਲਈ, ਤੇ ਰਾਤ ਨੂੰ ਅੱਜ ਅੱਧੇ ਦੇ ਕਰਕੇ ਫੇਰ ਝੱਟ ਲਾ ਲਾਂਗੇ, ਇਹਨਾਂ ਨੂੰ ਆਪਾਂ ਆਪਣੇ ਠਿਕਾਣੇ ਤੇ ਪਹੁੰਚ ਹੀ ਜਾਵਾਂਗੇ।
ਠੀਕ ਹੈ।
ਠੀਕ ਆ, ਤੇ ਹੁਣ ਰੋਟੀ ਪਾਣੀ ਖਾਂਦੇ ਆ, ਰੋਟੀ ਪਾਣੀ ਖਾਣ ਤੋਂ ਬਾਅਦ ਫਿਰ ਆਰਾਮ ਕਰਕੇ ਪੰਜ ਸੱਤ ਮਿੰਟ ਫਿਰ ਚੱਲਦੇ ਹਾਂ ਆਪਾਂ। ਨਾਲੇ ਐਂ ਵੀ ਹੁਣ ਟ੍ਰੈਫਿਕ ਜੀ ਜ਼ਿਆਦਾ ਰੋਡ ਤੇ, ਇਹ ਘੱਟ ਜੂਗੀ, ਤੇ ਉਹ ਤੋਂ ਬਾਅਦ ਇੰਨੇ ਰੋਟੀ ਪਾਣੀ ਖਾਂਦੇ ਹਾਂ, ਆਰਾਮ ਕਰਦੇ ਹਾਂ ਤੇ ਫਿਰ ਚੱਲਦੇ ਹਾਂ।
ਟਾਈਮ ਕਰੀਬ ਚਾਰ ਵੱਜ ਗਏ ਤੇ ਆਪਾਂ ਨੂੰ ਆਪਣੇ ਠਿਕਾਣੇ ਤੇ ਪਹੁੰਚੇ ਨੂੰ ਦੋ ਕੁ ਘੰਟੇ ਹੋ ਗਏ। ਦੋ ਕੁ ਘੰਟੇ ਪਹਿਲਾਂ ਆਪਣੇ ਠਿਕਾਣੇ ਤੇ ਪਹੁੰਚ ਗਏ ਸੀ ਆਪਾਂ। ਮਸ਼ੀਨ ਦੇ ਮੂਹਰੋਂ ਮੋਟਰਸਾਈਕਲ ਲਾਤਾ ਆਪਾਂ ਨੇ, ਜਿਹੜਾ ਮਸ਼ੀਨ ਦੇ ਟੈਂਕ ਦੇ ਵਿੱਚ ਸਮਾਨ ਸੀ ਉਹ ਲਾਤਾ ਸਾਰਾ। ਉਹ ਲਾ ਕੇ ਸਾਹਮਣੇ ਜਿਹੜਾ ਤੁਸੀਂ ਆਹ ਦੇਖ ਸਕਦੇ ਹੋ ਇੱਥੇ ਲਾਤਾ ਤੇ ਮਸ਼ੀਨ ਖਾਲੀ ਕਰਤੀ ਆਪਾਂ ਨੇ। ਜਿਹੜਾ ਮਸ਼ੀਨ ਦਾ ਕਟਰ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਆਹ ਖੜਾਤਾ, ਤੇ ਇਹਦਾ ਥ੍ਰੈਸ਼ਰ ਬਾਸਕਟ ਖੋਲ ਕੇ ਆਪਾਂ ਨੇ ਇਧਰਲੇ ਪਾਸੇ ਲਵੇ ਰੱਖਤਾ। ਇਹਦੇ ਤੋਂ ਜਿੰਨਾ ਵੀ ਸਮਾਨ ਸੀ ਉਹ ਸਾਰਾ ਆਪਾਂ ਨੇ ਲਾਤਾ, ਲਾ ਕੇ ਸੈੱਟ ਕਰ ਲਿਆ। ਬਾਕੀ ਆਉਂਦੇ ਹੋਏ ਰਾਹ ਦੇ ਵਿੱਚ ਮਸ਼ੀਨ 'ਚ ਜਿਹੜੀ ਆਪਾਂ ਨੂੰ ਸਭ ਤੋਂ ਵੱਡੀ ਪ੍ਰੋਬਲਮ ਆਈ ਆ, ਉਹ ਇਹ ਆਈ ਸੀ ਵੀ ਜਿਹੜਾ ਇਹ ਮਸ਼ੀਨ ਦਾ Radiator ਆ ਉਹ ਲੀਕ ਲੱਗ ਗਿਆ ਸੀ ਰਸਤੇ ਦੇ ਵਿੱਚ ਹੁਣ, ਤੇ ਆਪਾਂ ਨੇ ਕਿਸੇ ਨਾ ਕਿਸੇ ਤਰ੍ਹਾਂ ਪਾਣੀ ਪੂਣੀ ਪਾ ਕੇ ਆਪਦੇ ਠਿਕਾਣੇ ਦੀ ਲਿਆਂਦੀ ਮਸ਼ੀਨ। ਤੇ ਹੁਣ ਸਭ ਤੋਂ ਪਹਿਲਾਂ ਜਿਹੜਾ ਮਸ਼ੀਨ ਦਾ Radiator ਆ ਆਪਾਂ ਉਹ ਖੋਲਦੇ ਹਾਂ, ਉਹ ਖੋਲ ਕੇ ਉਹਦਾ ਕੰਮ ਕਰਾ ਕੇ ਲਿਆਉਣਾ, ਕਿਉਂਕਿ ਹਾਲੇ ਇੱਕ ਅੱਧਾ ਦਿਨ ਇੱਥੇ ਕੰਮ ਦੀ ਗੱਲ ਕਰੀਏ ਤਾਂ ਕੰਮ ਹੈ ਨਹੀਂ। ਤੇ ਜਦ ਤੱਕ ਆਪਾਂ ਜਿਹੜੀ ਮਸ਼ੀਨ ਆ ਇਹਨੂੰ ਤਿਆਰ ਕਰ ਲੈਂਦੇ ਹਾਂ ਕਿ ਮਸ਼ੀਨ ਦੀ ਪੁਲੀ ਬਦਲ ਲੈਂਦੇ ਹਾਂ, ਰੋਡ ਵਾਲੀ ਕੱਢ ਕੇ ਖੇਤ ਵਾਲੀ ਪਾ ਲੈਂਦੇ ਹਾਂ, ਤੇ ਇਹਦਾ Radiator ਖੋਲਦੇ ਹਾਂ, ਉਹਦਾ ਕੰਮ ਕਰਾ ਲਿਆਉਣਾ, ਤੇ ਜਿਹੜੇ ਹੋਰ ਨਿੱਕੇ ਮੋਟੇ ਮਸ਼ੀਨ ਦੇ ਕੰਮ ਨੇ ਉਹ ਕਰ ਲੈਂਦੇ ਹਾਂ। ਤੇ ਸਮਾਨ ਆਪਣੇ ਸਾਰਾ ਆਪਦੇ ਠਿਕਾਣੇ ਤੇ ਰੱਖ ਲਿਆ। ਹੁਣ ਸਭ ਤੋਂ ਪਹਿਲਾਂ ਮਸ਼ੀਨ ਦੇ Radiator ਦਾ ਕੰਮ ਕਰਦੇ ਹਾਂ। Radiator ਦਾ ਜਿਹੜਾ ਪਾਈਪ ਆ ਇੱਥੋਂ ਲੀਕ ਹੋਣ ਲੱਗ ਗਿਆ, ਤੇ ਲੀਕ ਕਿਤੇ ਪਹਿਲਾਂ ਦਾ ਹੁੰਦਾ ਸੀ ਇਹ ਰੋਡ ਦੇ ਉੱਪਰ ਜਦੋਂ ਆਉਣਾ ਆਪਾਂ ਉਦੋਂ ਥੋੜੀ ਜਿਹੜੀ ਮਸ਼ੀਨ ਦੀ ਰੇਸ ਹੁੰਦੀ ਆ ਉਹ ਵੱਧ ਹੁੰਦੀ ਆ, ਜਿਹਦੇ ਕਰਕੇ ਰਸਤੇ ਦੇ ਵਿੱਚ ਇਹ ਖਾਸਾ ਲੀਕ ਹੋਣ ਲੱਗ ਗਿਆ। ਆਪਣੇ ਘੱਟੋ ਘੱਟ ਵੀ ਪੰਜ ਸੱਤ ਜਗ੍ਹਾ ਖੜਾ ਕੇ ਚ ਪਾਣੀ ਪਾਇਆ, ਤੇ ਜਿਹੜਾ ਇੰਜਨ ਦਾ ਟੈਂਪਰੇਚਰ ਸੀ ਉਹ ਖਾਸਾ ਚੜ ਜਾਂਦਾ ਸੀ। ਮਸ਼ੀਨ ਰੋਕ ਲੈਂਦੇ ਸੀ ਕਿਸੇ ਪੈਟਰੋਲ ਪੰਪ ਤੋਂ ਜਾਂ ਕਿਤੇ ਪਾਣੀ ਦੇਖ ਕੇ, ਫਿਰ ਇਹਦੇ ਵਿੱਚ ਪਾਣੀ ਪਾਉਂਦੇ, ਠੰਡਾ ਕਰਦੇ ਇੰਜਨ, ਫੇਰ ਤੋਰਦੇ ਮਸ਼ੀਨ। ਤੇ ਬਾਕੀ ਰਸਤੇ ਵਿੱਚ ਖਾਸਾ ਹੈਰਾਨ ਹੋਇਆ Radiator ਕਰਕੇ, ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਆਹ ਸਾਰਾ ਪਾਣੀ ਨਾਲ ਖਰਿਆ ਪਿਆ ਇੱਥੋਂ। ਤੇ ਪਹਿਲਾਂ ਆਪਾਂ ਨੇ ਗੌਰ ਨਹੀਂ ਕੀਤੀ, ਪਹਿਲਾਂ ਲੀਕ ਹੁੰਦਾ ਸੀ ਘੱਟ ਹੁੰਦਾ ਹੋਊ, ਪਰ ਰਸਤੇ ਦੇ ਵਿੱਚ ਆਉਂਦੇ ਹੋਏ ਥੋੜਾ ਜਿਹਾ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਰੇਸ ਜ਼ਿਆਦਾ ਹੁੰਦੀ ਆ, ਜਿਹਦੇ ਕਰਕੇ ਲੀਕ ਖਾਸਾ ਲੱਗ ਗਿਆ ਸੀ। ਹੁਣ ਹੁਣ Radiator ਖੋਲਦੇ ਤਾਂ Radiator ਖੋਲਣ ਤੋਂ ਬਾਅਦ ਫਿਰ ਇਹਦਾ ਕੰਮ ਕਰਾ ਕੇ ਲਿਆਉਣਾ।
ਆ ਦੇ ਇੰਨਾ ਚਿਰ ਨਾਮ ਤੇ ਲੱਗੇ ਹੋਣੇ ਨਾ ਏਸੀ ਨਾਲ।
ਪਿਆਰ ਨਾਲ। ਤੇ ਹੁਣ ਇੱਧਰ ਸਾਨੂੰ ਇੱਧਰ ਪਿਆਰ ਨਾਲ।
ਚੱਲ ਚੱਲ ਚੱਲ।
ਖੜ ਕੇ ਮੇਰੇ ਸਾਰੇ ਇੱਥੇ ਖੜਾ ਇੱਧਰ। ਨਿਕਲ ਗਿਆ ਵੀ ਇੱਧਰ।
ਹਾਂ, ਇੱਧਰ।
ਨਾ ਨਾ ਰੱਸਾ ਖੜ ਜਾ, ਖੜ ਜਾ, ਮੈਂ ਉੱਥੇ ਆ। ਰੱਸਾ ਫੜ ਕੇ ਰੱਖੀ ਅੰਦਰ। ਚੱਲ ਬਾਹਰੇ ਹੋ ਜਾ। ਉਹ ਹੜ ਹਲਕੀ ਆ, ਖੋਲ ਦੇ
ਉਰੇ ਰੱਖਿਆ ਕਿ ਮੈਂ ਬਾਹਰੇ ਨਿਕਲਿਆ ਵਾ।
ਇੱਧਰ। ਉਹ ਅਗਲੇ ਦੇ ਆਧਾਰ ਦੇ ਕੱਢਣਾ,
ਖੜ ਜਾ।
ਉਹ ਟ੍ਰਾਂਸਫਰ ਆਧਾਰ ਦੇ ਨੇ। ਛੱਡ ਦੇ, ਹੋ ਜਾ ਪਰੇ, ਕਹਾਂ ਹੋ ਜਾ। ਬੰਦ ਹੀ ਹੈ ਇਹ। ਦੇਖ ਕੇ ਉਹ ਇਸ ਤਰ੍ਹਾਂ ਬਸ ਦੇਖ ਹੁਣ ਕੀ ਦੇਖੋ, ਉਹ ਨਹੀਂ ਲੱਗਦਾ। ਚਲ ਹੁਣ ਇੱਧਰ ਕੱਢਣਾ ਇਹਨੂੰ ਤਾਂ ਹੁਣ ਇਹ ਲਾ ਦੇ।
Radiator ਆਪਣਾ ਤਾਰ ਲਿਆ ਮਸ਼ੀਨ ਤੋਂ।
ਛੱਡ ਕੇ ਜਾ
ਜੇ ਰੇਡੀਏਟਰ ਦੀ ਹਾਲਤ ਦੀ ਗੱਲ ਕਰੀਏ ਤਾਂ ਰੇਡੀਏਟਰ ਦਾ ਜਿਹੜਾ ਆਹ ਪਾਈਪ ਆ, ਇੱਕ ਤਾਂ ਇਹ ਪਾਈਪ ਲੀਕ ਹੋ ਰਿਹਾ ਇੱਥੋਂ, ਜਿਵੇਂ ਤੁਸੀਂ ਦੇਖ ਸਕਦੇ ਹੋ ਖਾਸਾ ਲੀਕ ਹੋ ਰਿਹਾ।
ਮੋਟਰ
ਤੇ ਬਾਕੀ ਹੇਠੋਂ ਜੇ ਢੋਲਕੀ ਦੀ ਗੱਲ ਕਰੀਏ ਤਾਂ ਜਿਹੜੀ ਸਾਰੀ ਢੋਲਕੀ ਆ ਇਹ ਲੀਕ ਲੱਗਦੀ ਆ। ਬਾਕੀ ਪਹਿਲਾਂ ਹੁਣ ਰੇਡੀਏਟਰ ਨੂੰ ਸਾਫ਼ ਕਰਦੇ ਆ, ਸਾਫ਼ ਕਰਨ ਤੋਂ ਬਾਅਦ ਫਿਰ ਚੈੱਕ ਕਰਾਂਗੇ ਤੇ ਜਿੱਥੋਂ ਜਿੱਥੋਂ ਫਿਰ ਲੀਕ ਹੋਇਆ ਇਹਦੀ ਆਪਾਂ ਮੁਰੰਮਤ ਕਰਾ ਕੇ ਲਿਆਵਾਂਗੇ। ਬਾਕੀ ਹੁਣ ਇੱਕ ਵਾਰ ਰੇਡੀਏਟਰ ਨੂੰ ਸਾਫ਼ ਕਰਦੇ ਹਾਂ।
ਬੰਦ ਹੀ ਹੋ ਗਿਆ। ਏਸੀ ਏਸੀ ਦਾ ਸਾਰਾ ਕੰਮ ਤੇ ਉਹ ਉੱਧਰ।
ਜੇ ਆਪਾਂ ਰੇਡੀਏਟਰ ਕਚਰੇ ਦੀ ਗੱਲ ਕਰੀਏ ਤਾਂ ਰੇਡੀਏਟਰ ਦੇ ਵਿੱਚ ਕਚਰਾ ਖਾਸਾ ਜੰਮਿਆ ਹੋਇਆ। ਉਹਦਾ ਕਾਰਨ ਇਹ ਆ ਵੀ ਇਹ ਰੇਡੀਏਟਰ ਲੀਕ ਸੀ ਤੇ ਪਾਣੀ ਪੈਂਦਾ ਰਹਿੰਦਾ ਸੀ, ਨਾਲ ਹੁੰਦੇ ਗਰਦਾ ਖਿੱਚੀ ਗਿਆ, ਜਿਹਦੇ ਕਰਕੇ ਉਹ ਸਾਰਾ ਗਰਦਾ ਜੰਮ ਗਿਆ। ਤੇ ਤੁਸੀਂ ਪਾਣੀ ਦੇਖ ਸਕਦੇ ਹੋ ਵੀ ਰੇਡੀਏਟਰ ਦੇ ਵਿੱਚ ਜਿਹੜਾ ਕਚਰਾ ਉਹ ਫੁੱਲਿਆ। ਪਹਿਲਾਂ ਇਹਨੂੰ ਸਾਫ਼ ਕਰਦੇ ਹਾਂ, ਫਿਰ ਇਹ 'ਚ ਪਾਣੀ ਪਾ ਕੇ ਇਹਨੂੰ ਚੈੱਕ ਕਰਦੇ ਹਾਂ ਤੇ ਉਹ ਤੋਂ ਬਾਅਦ ਫਿਰ ਇਹਦੀ ਆਪਾਂ ਰਿਪੇਅਰ ਕਰਾ ਕੇ ਲਿਆਵਾਂਗੇ। ਕਿਉਂ ਗੁਰੀ, ਕਿਵੇਂ ਆ?
ਠੀਕ ਹੈ ਬਈ।
ਕਿੰਨਾ ਕੁ ਬੰਦ ਆ?
ਆ ਜਮੀ ਸਾਹ ਤਾਂ ਆਉਂਦਾ ਨਹੀਂ ਇਹਨੂੰ।
ਤਾਂ ਹੀ ਮਸ਼ੀਨ ਗਰਮ ਹੁੰਦੀ ਸੀ।
ਹੋਰ ਤੰਗ ਦਾ ਚੜਦੀ ਓਏ।
ਠੀਕ ਹੈ, ਇਹ ਲੀਕ ਹੋਣ ਕਰਕੇ ਜੰਮਿਆ ਇਹਨਾਂ।
ਹੋਰ।
ਬਾ ਠੀਕ ਆ, ਗੌਰ ਨਾਲ ਮਾਰੇ ਤੇ ਪਾਣੀ, ਫਿਰ ਚੱਲਦੇ ਇਹਨੂੰ ਲੈ ਕੇ।